ਦੇਖੋ ਜੀ, ਆਪਣੀ ਇੰਟਰਲੌਕ ਦੀ ਮਸ਼ੀਨ ਧਾਗਾ ਤੋੜਦੀ ਤੀ, ਆਪਾਂ ਕਰਦੇ ਹਾਂ ਜੀ ਸੈੱਟ, ਠੀਕ ਆ ਜੀ। ਤੁਹਾਨੂੰ ਦਿਖਾਉਣੇ ਆ ਜੀ, ਇਹਦੇ ਵਿੱਚ ਤਿੰਨ ਧਾਗੇ ਹੁੰਦੇ ਨੇ, ਠੀਕ ਆ ਜੀ। ਚਲਾਉਣ ਵੀ ਬਹੁਤ ਆਸਾਨ ਆ ਜੀ, ਇਹ ਕੋਈ ਔਖੀ ਨਹੀਂ ਹੈਗੀ। ਇਹਦੇ ਧਾਗੇ ਪਾਉਣੇ ਵੀ ਬਹੁਤ ਆਸਾਨ ਨੇ। ਜਿਹੜਾ ਪਹਿਲਾ ਧਾਗਾ ਇੱਥੋਂ ਦੀ ਲਿਆ ਕੇ ਪਾ ਕੇ, ਦੇਖੋ ਜੀ, ਹੋਰ ਪਾ ਕੇ ਇੱਥੇ ਦੋ ਹੋਲ ਦਿੱਤੇ ਹੁੰਦੇ ਨੇ ਜੀ, ਦੋ ਗਲੀਆਂ, ਇੱਕ ਸਾਈਡ ਦੇ ਵਿੱਚ ਦੀ ਕੱਢ ਕੇ ਦੂਜੀ ਸਾਈਡ ਇਹਨੇ ਸੂਈ ਚੱਕ ਲੈਂਦੀ ਜੀ ਇੱਧਰ। ਫਿਰ ਆਪਾਂ ਦੂਜਾ ਧਾਗਾ ਲੈ ਕੇ ਆਉਣੇ ਆ ਜੀ ਇੱਥੋਂ ਜੀ, ਦੇਖੋ ਜੀ। ਫਿਰ ਇਹ ਆਉਂਦਾ ਜੀ ਆਪਣੀ ਸੂਈ ਦੇ ਵਿੱਚ, ਠੀਕ ਹੈ ਜੀ। ਆਹ ਦੇਖੋ ਜੀ, ਤੁਹਾਨੂੰ ਸੂਈ ਉੱਪਰ ਨੂੰ ਕਰਕੇ ਦਿਖਾਉਣੇ ਆ, ਦੇਖੋ ਜੀ, ਠੀਕ ਹੈ ਜੀ। ਜਿਹੜਾ ਆਹ ਉਰੋਂ ਧਾਗੇ ਪਾਏ ਤੇ ਜੀ, ਆਹ ਦੇਖੋ, ਆਹ ਚਿਮਟੀ 'ਚ ਆ ਗਏ ਇੱਥੇ, ਠੀਕ ਹੈ ਜੀ। ਆਹ ਸੂਈ ਦੇ ਲਵੇ ਜਿਹੜੀ ਆਹ ਚਿਮਟੀ ਇਹਦੇ ਵਿੱਚ ਆ ਗਏ। ਜਿਹੜਾ ਇੱਧਰੋਂ ਤੀਸਰਾ ਧਾਗਾ ਲੈ ਕੇ ਆਵਾਂਗੇ ਇੱਥੋਂ ਹੁੰਦਾ ਹੋਇਆ, ਦੇਖੋ ਜੀ, ਫਿਰ ਆਹ ਹੋਲ 'ਚ ਆਉਂਦਾ ਇੱਥੋਂ। ਇਹ ਕੋਈ ਪਾਉਣੇ ਔਖੇ ਨਹੀਂ ਹੈਗੇ ਜੀ। ਆਹ ਦੇਖੋ ਜੀ, ਫਿਰ ਇੱਥੇ ਪਾਇਆ ਜਾਂਦਾ, ਫਿਰ ਇਹਦੇ ਵਿੱਚ ਫੇਰ ਉਹ ਆਉਂਦੀ ਆ ਜੀ। ਆਹ ਦੇਖੋ ਜੀ, ਫਿਰ ਇਸ ਹੋਲ 'ਚ ਪਾਇਆ ਜਾਂਦਾ, ਫਿਰ ਕਿਤੇ ਇਹਨੂੰ ਜਾ ਕੇ ਸੂਈ ਚੱਕਦੀ ਹੈ ਜੀ, ਫਿਰ ਇਹ ਤਿੰਨੋਂ ਧਾਗੇ ਇਕੱਠੇ ਹੁੰਦੇ ਨੇ। ਇੰਟਰਲੋਕ ਕਰਨਾ ਵੀ ਬਹੁਤ ਸੌਖਾ ਜੀ, ਕੋਈ ਔਖਾ ਨਹੀਂ ਹੈਗਾ, ਠੀਕ ਹੈ ਜੀ। ਧਾਗੇ ਇਹਦੇ ਪਾਉਣੇ ਵੀ ਸੌਖੇ ਨੇ। ਜਦੋਂ ਆਪਾਂ ਕਿਸੇ ਵੀ ਕੰਮ ਦੇ ਵਿੱਚ ਪੈ ਜਾਈਏ, ਉਹ ਫਿਰ ਕੰਮ ਕੋਈ ਔਖਾ ਨਹੀਂ ਲੱਗਦਾ ਹੈਗਾ, ਸਾਰਾ ਕੰਮ ਈਜ਼ੀ ਹੋ ਜਾਂਦਾ, ਠੀਕ ਹੈ ਜੀ। ਜਿਹੜਾ ਕੰਮ ਆਪਾਂ ਨੂੰ ਸ਼ੌਂਕ ਪੈ ਜੇ, ਉਹ ਤਾਂ ਵੈਸੇ ਹੀ ਔਖਾ ਨਹੀਂ ਲੱਗਦਾ, ਠੀਕ ਹੈ ਜੀ। ਆਪਾਂ ਦੇਖਦੇ ਹਾਂ ਜੀ ਆਪਣੀ ਮਸ਼ੀਨ ਸਹੀ ਚੱਲਦੀ ਆ ਕਿ ਨਹੀਂ ਜੀ।
ਦੇਖੋ ਜੀ, ਮਸ਼ੀਨ ਨੇ ਫੇਰ ਧਾਗਾ ਤੋੜਤਾ, ਠੀਕ ਹੈ ਜੀ। ਆਪਾਂ ਫਿਰ ਸੈੱਟ ਕਰਦੇ ਹਾਂ ਕਿੱਥੇ ਪ੍ਰੋਬਲਮ ਆ ਹੁਣ ਦੁਬਾਰਾ। ਦੇਖੋ ਜੀ, ਪਹਿਲਾਂ ਵਧੀਆ ਇੰਟਰਲੌਕ ਕੀਤੀ ਆ, ਇਹ ਧਾਗਾ ਵੀ ਸੈੱਟ ਆਉਂਦਾ ਜੀ। ਆਹ ਤਲਾ ਸੂਈ ਵਾਲਾ ਧਾਗਾ ਵੀ ਠੀਕ ਆਉਂਦਾ ਜੀ। ਆਹੀ ਧਾਗਾ ਟੁੱਟਿਆ ਜੀ ਇੱਧਰਲਾ, ਜਿਹੜਾ ਤੀਸਰਾ ਧਾਗਾ ਆ ਰਿਹਾ ਆਹ ਵਾਲਾ ਜੀ। ਇਹਨੂੰ ਸੈੱਟ ਕਰਦੇ ਆਪਾਂ। ਦੇਖੋ ਜੀ, ਆਪਣੀ ਮਸ਼ੀਨ ਸਹੀ ਚੱਲ ਪਈ, ਸ਼ੁਕਰ ਆ ਮਾਲਕ ਦਾ। ਦੇਖੋ ਜੀ, ਇਹ ਬਿਲਕੁਲ ਸੈੱਟ ਚੱਲ ਪਈ ਜੀ, ਸੈੱਟ ਆ ਗਏ ਧਾਗੇ ਆਪਣੇ, ਠੀਕ ਆ ਜੀ। ਲਓ ਜੀ, ਇਹਦੇ ਬਲੇਡ, ਕਿਉਂਕਿ ਇਹਦੇ ਨਾਲ ਵਧੀਆ ਸਫਾਈ ਆ ਜਾਂਦੀ ਹੈ, ਥੋੜ੍ਹਾ ਧਿਆਨ ਕਰਨਾ ਧਿਆਨ ਨਾਲ ਪੈਂਦਾ ਜੀ, ਵੀ ਕਿਤੇ ਹੋਰ ਨਾ ਕੱਪੜਾ ਕੱਟਿਆ ਜਾਵੇ, ਠੀਕ ਹੈ ਜੀ। ਆਪਣੀ ਹੋ ਗਈ ਇੰਟਰਲੋਕ।